ਰਾਜਾ ਬੜਿੰਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਾਜਾ ਬੜਿੰਗ ਹਾਏ ਹਾਏ! ਹਾਏ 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 ਹਾਏ! ਰਾਜਾ ਬੜਿੰਗ ਹਾਏ ਹਾਏ! ਪਾਰਟੀ ਹਾਏ ਹਾਏ! ਹਾਏ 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 ਹਾਏ! ਕਾਂਗਰਸ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਾਜਾ ਬੜਿੰਗ ਹਾਏ ਹਾਏ! ਹਾਏ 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 ਹਾਏ!
ਕਿ ਰਾਜਾ ਵੜਿੰਗ ਕਾਂਗਰਸੀ ਪ੍ਰਧਾਨ ਪੰਜਾਬ ਜੋ ਉਹਨਾਂ ਵੱਲੋਂ ਤਰਨਤਾਰਨ ਵਿੱਚ ਹੋ ਰਹੀ ਚੋਣਾਂ ਵਿੱਚ ਜਿਹੜਾ ਇੱਕ ਬਿਆਨ ਦਿੱਤਾ ਗਿਆ, ਉਸ ਨੂੰ ਲੈ ਕੇ ਜਿਹੜਾ ਆ ਸਾਰੀ ਪਾਰਟੀਆਂ, ਜੇ ਗੱਲ ਕਰੀਏ ਅਲੱਗ-ਅਲੱਗ ਪਾਰਟੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਉਹ ਬਿਆਨ ਜਿਹੜਾ ਉਹਨਾਂ ਵੱਲੋਂ ਦਿੱਤਾ ਗਿਆ ਹੈਗਾ, ਉਹ ਬੂਟਾ ਸਿੰਘ ਜਿਹੜੇ ਗ੍ਰਹਿ ਮੰਤਰੀ ਸਨ ਸਾਬਕਾ ਜਿਹੜੇ, ਉਹਨਾਂ ਦੇ ਪ੍ਰਤੀ ਦਿੱਤਾ ਗਿਆ ਤੇ ਉਸ ਨੂੰ ਲੈ ਕੇ ਜਿਹੜਾ ਆ ਕਾਫੀ ਪਾਰਟੀਆਂ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਹੈ ਕਿ ਇਹਨਾਂ ਵੱਲੋਂ ਜਿਹੜਾ ਇਹ ਵਿਵਾਦੀ ਬਿਆਨ ਦਿੱਤਾ ਗਿਆ ਹੈਗਾ, ਜਿਹੜਾ ਇਸ ਨੂੰ ਲੈ ਕੇ ਜਿਹੜਾ ਆ ਲਗਾਤਾਰ ਜਿਹੜੀ ਪਾਰਟੀਆਂ ਦੇ ਵਿੱਚ ਰੋਸ ਹੈਗਾ। ਉੱਥੇ ਹੀ ਲਗਾਤਾਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੇ ਆ ਨਾਅਰੇਬਾਜ਼ੀ ਕੀਤੀ ਜਾ ਰਹੀ ਹੈਗੀ ਹੈ। ਰਾਜਾ ਵੜਿੰਗ ਦਾ ਪੁਤਲਾ ਵੀ ਜਿਹੜਾ ਆ ਫੂਕਿਆ ਜਾ ਰਿਹਾ ਹੈ ਤੇ ਇਸ ਨੂੰ ਲੈ ਕੇ ਜੇ ਗੱਲ ਕਰੀਏ, ਤੁਸੀਂ ਤਸਵੀਰਾਂ ਵੀ ਪਹਿਲਾਂ ਲਗਾਤਾਰ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਲੋਕਾਂ ਵਿੱਚ ਜਿਹੜਾ ਪਬਲਿਕ ਦੇ ਵਿੱਚ ਜਿਹੜਾ ਆ ਰੋਸ ਹੈਗਾ। ਬੀਜੇਪੀ ਦੇ ਸਮਰਥਕਾਂ ਵੱਲੋਂ ਜਿਹੜਾ ਆ ਪਠਾਨਕੋਟ ਦੇ ਵਿੱਚ ਜਿਹੜਾ ਆ ਇਹ ਪੁਤਲਾ ਜਿਹੜਾ ਆ ਫੂਕਿਆ ਗਿਆ ਹੈਗਾ ਰਾਜਾ ਵੜਿੰਗ ਦਾ ਤੇ ਉਹਨਾਂ ਵਿੱਚ ਕਾਫੀ ਭਾਰੀ ਜਿਹੜਾ ਰੋਸ ਤੇ ਉਹਨਾਂ ਨੇ ਜਿਹੜਾ ਹੈ ਨਾਅਰੇਬਾਜ਼ੀ ਜਿਹੜੀ ਆ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਹਨ। ਤੁਸੀਂ ਤਸਵੀਰਾਂ ਲਗਾਤਾਰ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੀ ਹੈ ਇਹਨਾਂ ਵੱਲੋਂ ਜਿਹੜਾ ਆ ਇਹ ਤਸਵੀਰਾਂ ਮੇਰੇ ਸਾਹਮਣੇ ਪਿੱਛੇ ਹੈਗੀਆਂ ਨਾ ਕਿ ਉੱਥੇ ਕਿਸ ਤਰ੍ਹਾਂ ਉਹਨਾਂ ਵੱਲੋਂ ਰੋਸ ਪ੍ਰਗਟ ਕਰਕੇ ਜਿਹੜਾ ਆ ਉਹਨਾਂ ਦਾ ਪੁਤਲਾ ਫੂਕ ਕੇ ਜਿਹੜਾ ਆ ਆਪਣੀ ਨਾਰਾਜ਼ਗੀ ਜਿਹੜੀ ਹੈ ਜ਼ਾਹਿਰ ਕਰਦੇ ਹੋਏ ਨਜ਼ਰ ਆ ਰਹੇ ਹਨ। ਗੱਲਬਾਤ ਸੁਣਾਉਂਦੇ ਹਾਂ ਜੋ ਇਹਨਾਂ ਨਾਲ ਗੱਲਬਾਤ ਹੋਈ ਹੈ ਤੇ ਕੀ ਉਹਨਾਂ ਨੇ ਬਿਆਨ ਦਿੱਤਾ ਹੈਗਾ ਤੇ ਕਿਸ ਨੂੰ ਲੈ ਕੇ ਜਿਹੜਾ ਇਹਨਾਂ ਬੀਜੇਪੀ ਦੇ ਸਮਰਥਕਾਂ ਦੇ ਵਿੱਚ ਜਿਹੜਾ ਆ ਰੋਸ ਪਾਇਆ ਜਾ ਰਿਹਾ ਹੈਗਾ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
ਸਮੇਂ ਦਾ ਆਇਆ ਕਿ ਕਾਂਗਰਸ ਪਾਰਟੀ ਦੇ ਜਿਹੜੇ ਪ੍ਰਦੇਸ਼ ਦੇ ਅਧਿਅਕਸ਼ ਨੇ ਰਾਜਾ ਵੜਿੰਗ ਜੀ, ਉਹਨਾਂ ਦਾ ਇਹ ਦੋਮੁਖੀ ਚਿਹਰਾ ਹੈ ਔਰ ਐਸੀਆਂ ਗੱਲਾਂ ਕਰਕੇ ਅੱਜ ਉਹਨਾਂ ਨੇ ਆਪਣਾ ਚਰਿੱਤਰ ਦੱਸਿਆ ਕਿ ਉਹਨਾਂ ਦਾ ਐਸਸੀ ਸਮਾਜ, ਐਸਸੀ ਭਾਈਚਾਰੇ ਦੇ ਪ੍ਰਤੀ ਉਹਨਾਂ ਦਾ ਕਿਤਨਾ ਕੁ ਪਿਆਰ ਹੈ। ਉਹ ਜਿਸ ਤਰ੍ਹਾਂ ਦੀ ਗੱਲ ਕਰ ਰਹੇ ਸੀ ਕਿ ਇੱਕ ਆਪਣਾ ਬੂਟਾ ਸਿੰਘ ਜੀ ਦੇ ਬਾਰੇ, ਜਿਹੜੇ ਕਿ 8 ਵਾਰ ਦੇ ਸਾਂਸਦ ਔਰ ਗ੍ਰਹਿ ਮੰਤਰੀ ਰਹੇ, ਔਰ ਮੈਨੂੰ ਲੱਗਦਾ ਕਿ ਜਦੋਂ ਪਹਿਲੀ ਵਾਰ ਸਾਂਸਦ ਰਹੇ ਹੋਣਗੇ, ਉਦੋਂ ਰਾਜਾ ਵੜਿੰਗ ਜੰਮੇ ਵੀ ਨਹੀਂ ਹੋਣਗੇ। ਔਰ ਐਸੀਆਂ ਗੱਲਾਂ ਕਰਕੇ ਔਰ ਇੱਕ ਪਾਸੇ ਆ ਦਮ ਭਰਦੇ ਨੇ, ਅਸੀਂ ਐਸਸੀ ਸਮਾਜ ਦੇ ਬੜੇ ਆਪਣਾ ਪੈਰੋਕਾਰ ਹਾਂ। ਅੱਜ ਉਹ ਜਿਹੜਾ ਚਰਿੱਤਰ ਹੈ, ਉਹ ਜਿਹੜਾ ਦੋ ਮੁਖ ਚਿਹਰਾ ਹੈ, ਉਹ ਅੱਜ ਜਨਤਾ ਦੇ ਸਾਹਮਣੇ ਹੈ। ਬਹੁਤ ਸਾਰੀਆਂ ਗੱਲਾਂ ਨਾ ਕਰਦਾ ਹੋਇਆ ਅੱਜ ਪੂਰੇ ਪੰਜਾਬ ਦੇ ਵਿੱਚ ਐਸਸੀ ਮੋਰਚਾ ਦੇ ਸਭ ਅਧਿਅਕਸ਼ਾਂ ਨੇ, ਜ਼ਿਲ੍ਹਾ ਦੇ ਅਧਿਅਕਸ਼ਾਂ ਨੇ, ਅੱਜ ਜ਼ਿਲ੍ਹਾ ਅਧਿਅਕਸ਼ ਅਵਤਾਰ ਜੀ ਨੇ ਪਠਾਨਕੋਟ ਦੇ ਵਿੱਚ ਉਹਨਾਂ ਦਾ ਪੁਤਲਾ ਫੂਕਿਆ ਔਰ ਪ੍ਰਦਰਸ਼ਨ ਕੀਤਾ ਹੈ। ਔਰ ਭਾਰਤੀ ਜਨਤਾ ਪਾਰਟੀ ਮੰਗ ਕਰਦੀ ਹੈ ਕਿ ਜਲਦੀ ਤੋਂ ਜਲਦੀ ਰਾਜਾ ਵੜਿੰਗ ਦੇ ਉੱਤੇ ਪਰਚਾ ਦਰਜ ਕਰਨਾ ਚਾਹੀਦਾ ਹੈ ਔਰ ਉਸ ਨੂੰ ਇਸ ਗੱਲ ਦੀ ਸਜ਼ਾ ਮਿਲਣੀ ਚਾਹੀਦੀ ਹੈ, ਜਿਹੜਾ ਉਹਨਾਂ ਨੇ ਇੱਕ ਸਾਡੇ ਸਮਰਪਿਤ ਔਰ ਅੱਛੇ ਜਿਹੜੇ 8 ਸਾਲ ਦੇ ਸਾਂਸਦ ਔਰ ਪੂਰਵ ਦੇ ਗ੍ਰਹਿ ਮੰਤਰੀ ਦੇ ਬਾਰੇ ਐਸੀ ਅਪਸ਼ਬਦ ਟਿੱਪਣੀਆਂ ਬੋਲੀਆਂ ਆ, ਅੱਗੇ ਤੋਂ ਐਸੀ ਕੋਈ ਹਰਕਤ ਨਾ ਕਰੇ। ਇਸ ਲਈ ਮੈਂ ਇੱਕ ਮੰਗ ਕਰਦਾ ਹਾਂ ਕਿ ਉਹਨਾਂ ਦੇ ਖਿਲਾਫ ਪਰਚਾ ਜ਼ਰੂਰ ਹੋਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ।
ਬਸ ਇੰਨਾ ਹੀ ਕਵਾਂਗੇ ਕਿ ਜਿਹੜਾ ਰਾਜਾ ਵੜਿੰਗ ਨੇ ਤਰਨ ਤਾਰਨ ਦੇ ਵਿੱਚ ਇਲੈਕਸ਼ਨਾਂ ਦੇ ਦੌਰਾਨ ਜੋ ਬੋਲਿਆ ਨਾ, ਬਹੁਤ ਗਲਤ ਹੈਗਾ। ਇੱਥੋਂ ਲੱਗਦਾ ਹੈਗਾ ਕਿ ਕਾਂਗਰਸ ਜਿਹੜੀ ਹੈ ਦਲਿਤ ਵਿਰੋਧੀ ਹੈਗੀ ਆ, ਠੀਕ ਹੈ। ਬੂਟਾ ਸਿੰਘ ਜੀ, ਉਹ ਅੱਠ ਵਾਰ ਐਮਪੀ ਰਹਿ ਚੁੱਕੇ ਹੈ ਔਰ ਇਹ ਕਹਿੰਦਾ ਹੈਗਾ ਕਿ ਕਾਲਾ ਬੰਦਾ, ਵਾਲਮੀਕੀ ਮਜ਼ਹਬੀ ਸਿੱਖ ਔਰ ਸਾਡੇ ਗਾਈਆਂ ਨੂੰ ਪੱਠੇ ਪਾਉਣ ਵਾਲਾ ਬੰਦਾ, ਅਸੀਂ ਗ੍ਰਹਿ ਮੰਤਰੀ ਬਣਾਇਆ ਸੀ ਉਹਨੂੰ ਹਿੰਦੁਸਤਾਨ ਦਾ। ਔਰ ਜਦੋਂ ਗ੍ਰਹਿ ਮੰਤਰੀ ਬਣਿਆ ਸੀ, ਜਿੱਦੀ ਉਹਦੀ ਉਮਰ ਸੀ, ਗ੍ਰਹਿ ਮੰਤਰੀ ਉਹ ਬਣਿਆ, ਫਿਰ ਉਸ ਦੇ ਬਾਅਦ ਐਸਸੀ ਕਮਿਸ਼ਨ ਦੇ ਚੇਅਰਮੈਨ ਵੀ ਰਹੇ ਆ, ਗਵਰਨਰ ਵੀ ਰਹੇ ਹੈਗੇ ਆ। ਉਸ ਦੇ ਬਾਵਜੂਦ ਜਿੰਨਾ ਉਹਨਾਂ ਨੇ ਕੰਮ ਰਾਜਨੀਤੀ 'ਚ ਕੀਤਾ ਨਾ, ਰਾਜਾ ਵੜਿੰਗ ਦੇ ਉਹਦੇ ਤੇ ਪਾਸਕੂ ਵੀ ਨਹੀਂ ਹੈਗਾ। ਔਰ ਉਹ ਉਹਨਾਂ ਦੇ ਪਿਤਾ ਦੇ ਸਮਾਨ ਹੋਣ ਦੇ ਬਾਵਜੂਦ ਅੱਜ ਕਹਿੰਦਾ ਕਿ ਮੇਰਾ ਪਿਤਾ ਦੇ ਸਮਾਨ ਹੈਗਾ, ਪਰ ਜੋ ਉਹਨੇ ਸ਼ਬਦ ਬੋਲਿਆ ਹੈਗਾ, ਬਹੁਤ ਗਲਤ ਬੋਲਿਆ ਹੈਗਾ। ਅਸੀਂ ਪੂਰੀ ਟੀਮ ਵੱਲੋਂ ਇਹ ਮੰਗ ਕਰਦੇ ਹਾਂ ਕਿ ਉਹਦੇ ਐਸਸੀ ਕਮਿਸ਼ਨ ਦੇ ਅਧੀਨ ਜੇ ਅਗਰ ਮਾਫੀ ਨਹੀਂ ਮੰਗਦਾ ਪੂਰੇ ਦੇਸ਼ ਕੋਲੋਂ, ਐਸਸੀ ਸਮਾਜ ਕੋਲੋਂ, ਉਹਦੇ ਤੇ ਪਰਚਾ ਹੋਣਾ ਚਾਹੀਦਾ ਹੈਗਾ। ਉਸ ਬੰਦੇ ਨੇ ਜੋ ਕੁਝ ਵੀ ਬੋਲਿਆ, ਉਹਦੀ ਮਾਨਸਿਕਤਾ ਹਿਸਾਬ ਨਾਲ ਨਾ, ਉਹ ਜਿਹੜਾ ਕਾਂਗਰਸ ਦਲਿਤ ਵਿਰੋਧੀ ਹੈਗੀ ਆ, ਇਹਦਾ ਜਵਾਬ ਪੂਰੀ ਪੰਜਾਬ ਜਿਹੜੀ ਜਨਤਾ ਦੇਗੀ, ਅਗਰ ਉਹ ਮਾਫੀ ਨਹੀਂ ਮੰਗੇਗਾ। ਭਾਰਤ ਮਾਤਾ ਕੀ ਜੈ।